ਇੱਕ ਅਮੀਰ ਖਾਨ ਦੀ ਤਸਵੀਰ ਜਿਸ ਦੇ ਵਿੱਚ ਇਹ ਦਰਸਾਇਆ ਗਿਆ ਕਿ ਇੱਕ ਫਿਲਮ ਆ ਰਹੀ ਹੈ ਗੁਰਨਾਨਕ ਸਾਹਿਬ ਦੇ ਉੱਪਰ ਜਿਸ ਨੂੰ ਕਿ ਟੀ ਸੀਰੀਜ਼ ਦੇ YouTube ਦੇ ਅਕਾਊਂਟ ਜੋ ਕਿ ਸਾਨੂੰ ਫੇਕ ਲੱਗਦਾ ਹੈ ਉਸ ਦੇ ਉੱਪਰ ਇੱਕ ਟ੍ਰੇਲਰ ਪਾਇਆ ਗਿਆ 1.5 ਮਿੰਟ ਦਾ ਜਿਸ ਵਿੱਚ ਅਮੀਰ ਖਾਨ ਨੂੰ ਗੁਰਨਾਨਕ ਪਾਤਸ਼ਾਹ ਦੇ ਰੂਪ ਵਿੱਚ ਦਿਖਾਇਆ ਗਿਆ ਜਿਸ ਦੀ ਅਸੀਂ ਸਖ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ AI ਸਾਨੂੰ ਉੱਚ ਬਣੀ ਲੱਗਦੀ ਆ ਉਹ ਪਰ ਅਸੀਂ ਫਿਰ ਵੀ T ਦੀ T ਸੀਰੀਜ਼ ਦੀ ਕੰਪਨੀ ਤੋਂ ਇਸ ਦੀ ਕਲੈਰੀਫਿਕੇਸ਼ਨ ਚਾਹੁੰਦੇ ਹਾਂ ਕਿਉਂਕਿ T ਦੀ T ਸੀਰੀਜ਼ ਦਾ ਲੋਗੋ ਯੂਜ਼ ਕੀਤਾ ਗਿਆ ਵਾ T ਸੀਰੀਜ਼ ਦੇ ਨਾਮ ਤੇ ਅਕਾਊਂਟ ਬਣਾਇਆ ਗਿਆ ਹੈ ਅਮੀਰ ਖਾਨ ਤੇ ਕਰੀਨਾ ਕਪੂਰ ਦਾ ਨਾਮ ਦੱਸਿਆ ਗਿਆ ਹੈ YouTube ਦੇ ਉੱਪਰ ਇਹ ਪਿਆ ਵਾ ਸੋ T ਸੀਰੀਜ਼ ਕੰਪਨੀ ਤੇ ਆ ਅਦਾਕਾਰ ਆ ਕੇ ਆਪਾਂ ਸਪਸ਼ਟੀਕਰਨ ਦੇਣ ਕਿ ਐਸੀ ਕੋਈ ਚਾਲ ਤਾਂ ਨਹੀਂ ਚੱਲੀ ਗਈ ਪਹਿਲਾਂ ਕਿ ਪਾਇਆ ਜਾਵੇ ਐਸਾ ਟ੍ਰੀਜ਼ਰ ਤੇ ਲੋਕਾਂ ਦੇ ਭਾਵਨਾਵਾਂ ਵੇਖਿਆ ਯਾਨੀ ਕਿ ਇਹ ਫਿਲਮ ਬਣਾਉਣੀ ਆ ਕਿ ਨਹੀਂ ਬਣਾਉਣੀ ਕਿਉਂਕਿ 1.5 ਮਿੰਟ ਦੀ ਆ ਟੋਟਲ ਤੇ ਅਗਰ ਐਸਾ ਕੋਈ ਫੇਕ ਅਕਾਊਂਟ ਆ ਤਾਂ ਉਸਦੇ ਖਿਲਾਫ ਕਾਰਵਾਈ ਕੀਤੀ ਜਾਵੇ ਇੰਨੇ ਆਉਂਸ ਦੇ ਉੱਪਰ ਵੀਡੀਓਜ਼ ਪਈਆਂ ਨੇ ਬਾਕੀ ਚੀਜ਼ਾਂ ਚਲਾਈਆਂ ਜਾ ਰਹੀਆਂ ਤਾਂ ਪੀ ਸੀ ਦੀਸ ਕੰਪਨੀ ਸੁੱਤੀ ਪਈ ਹੈ ਸੋ ਇਸ ਕਰਕੇ ਅਸੀਂ ਇੱਕ ਕੰਪਲੇਂਟ ਅੱਜ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਵੀ ਅ ਅਗਾ ਕੀਤਾ ਹੈ ਕਿ ਇਸ ਦਾ ਨੋਟਿਸ ਲਿਆ ਜਾਵੇ ਇਸ ਤੇ ਦੇਖਿਆ ਜਾਵੇ ਫੇਕ ਆਈਡਿਸ ਆ ਕਿ ਰੈਕਚੁਅਲ ਆਈਡਿਸ ਆ ਇਹਨੂੰ ਕਰੈਕਟ ਕੀਤਾ ਜਾਵੇ ਤੇ ਦੂਸਰਾ ਅਸੀਂ ਐਸਡੀਪੀਸੀ ਤੋਂ ਵੀ ਅਪੀਲ ਕੀਤੀ ਸੀ ਤੁਸੀਂ ਸੁੱਤੇ ਪਏ ਹੋ ਜਾਗੋ ਥੋੜਾ ਵੀ ਆਈਟੀ ਸੈਲ ਬਹੁਤ ਵੱਡਾ ਹੈ ਐਸੀਆਂ ਸਿਰਜਨਾਮਾ ਹੋ ਰਹੀਆਂ ਨੇ ਇਸ ਦੇ ਉੱਪਰ ਨੋਟਿਸ ਐਜੀਪੀਸੀ ਨੂੰ ਲੈਣਾ ਚਾਹੀਦਾ ਤੇ ਕੱਲ ਨੂੰ ਅਸੀਂ ਇਸ ਦੀ ਕੰਪਲੀਟ ਜਿਹੜੀ SCP ਲੁਧਿਆਣਾ ਨੂੰ ਵੀ ਦਵਾਂਗੇ ਜਾ ਕੇ ਮੰਗ ਪ੍ਰਕਰਨ ਦੇ ਦੇ ਕੇ ਆਵਾਂਗੇ ਇਹਨਾਂ ਲੋਕਾਂ ਦੇ ਉੱਪਰ ਅਗਰ ਇਹ ਫੇਕ ਆ ਜਾਂ ਕੀ ਆ ਇਸ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪੰਜਾਬ ਪੁਲਿਸ ਕੋਲੇ ਧੰਨਵਾਦ ਇੱਕ ਅਮੀਰ ਖਾਨ ਦੀ ਤਸਵੀਰ ਜਿਸ ਦੇ ਵਿੱਚ ਇਹ ਦਰਸਾਇਆ ਗਿਆ ਕਿ ਇੱਕ ਫਿਲਮ ਆ ਰਹੀ ਹੈ ਗੁਰੂ ਨਾਨਕ ਸਾਹਿਬ ਦੇ ਉੱਪਰ ਜਿਸ ਨੂੰ ਕਿ ਟੀ ਸੀਰੀਜ਼ ਦੇ YouTube ਦਾ ਅਕਾਊਂਟ ਜੋ ਕਿ ਸਾਨੂੰ ਫੇਕ ਲੱਗਦਾ ਹੈ ਉਸ ਦੇ ਉੱਪਰ ਇੱਕ ਟ੍ਰੇਲਰ ਪਾਇਆ ਗਿਆ 1.5 ਮਿੰਟ ਦਾ ਜਿਸ ਵਿੱਚ ਅਮੀਰ ਖਾਨ ਨੂੰ ਵਰਮਾਨੰਥ ਪਾਸ਼ਾ ਦੇ ਰੂਪ ਵਿੱਚ ਦਿਖਾਇਆ ਗਿਆ ਜਿਸ ਦੀ ਅਸੀਂ ਸੱਚ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ AI ਸਾਨੂੰ ਬਣੀ ਲੱਗਦੀ ਆ ਉਹ ਪਰ ਅਸੀਂ ਫਿਰ ਵੀ T ਦੀ T ਸੀਰੀਜ਼ ਦੀ ਕੰਪਨੀ ਤੋਂ ਇਸ ਦੀ ਕਲੈਰੀਫਿਕੇਸ਼ਨ ਚਾਹੁੰਦੇ ਹਾਂ ਕਿਉਂਕਿ T ਦੀ T ਸੀਰੀਜ਼ ਦਾ ਲੋਗੋ ਯੂਜ਼ ਕੀਤਾ ਗਿਆ ਵਾ ਵੀ ਸੀਰੀਜ਼ ਦੇ ਨਾਮ ਤੇ ਅਕਾਊਂਟ ਬਣਾਇਆ ਗਿਆ ਹੈ ਅਮੀਰ ਖਾਨ ਤੇ ਕਰੀਨਾ ਕਪੂਰ ਦਾ ਨਾਮ ਦੱਸਿਆ ਗਿਆ ਹੈ YouTube ਦੇ ਉਪਰ ਇਹ ਪਿਆ ਵਾ ਸੋ ટી ਸੀਰੀਜ਼ ਕੰਪਨੀ ਤੇ ਆ ਅਦਾਕਾਰ ਆ ਕੇ ਆਪਣਾ ਸਪਸ਼ਟੀਕਰਨ ਦੇਣ ਕਿ ਐਸੀ ਕੋਈ ਚਾਲ ਤਾਂ ਨਹੀਂ ਚੱਲੀ ਗਈ ਪਹਿਲਾਂ ਕਿ ਪਾਇਆ ਜਾਵੇ ਐਸਾ ਟ੍ਰੀਜ਼ਰ ਤੇ ਲੋਕਾਂ ਦੇ ਭਾਵਨਾਵਾਂ ਵੇਖਿਆ ਜਾਣ ਕਿ ਇਹ ਫਿਲਮ ਬਣਾਉਣੀ ਆ ਕਿ ਨਹੀਂ ਬਣਾਉਣੀ ਕਿਉਂਕਿ 1.5 ਮਿੰਟ ਦੀ ਆ ਟੂਟਲ ਤੇ ਅਗਰ ਐਸਾ ਕੋਈ ਫੇਕ ਅਕਾਊਂਟ ਆ ਤਾਂ ਉਸਦੇ ਖਿਲਾਫ ਕਾਰਵਾਈ ਕੀਤੀ ਜਾਵੇ ਇੰਨੇ ਆਲਸ ਦੇ ਉੱਪਰ ਵੀਡੀਓਸ ਪਈਆਂ ਨੇ ਬਾਕੀ ਚੀਜ਼ਾਂ ਚਲਾਈਆਂ ਜਾ ਰਹੀਆਂ ਤਾਂ ਪੀ ਸੀ ਦੀਸ ਕੰਪਨੀ ਸੁੱਤੀ ਪਈ ਹੈ ਸੋ ਇਸ ਕਰਕੇ ਅਸੀਂ ਇੱਕ ਕੰਪਲੇਂਟ ਅੱਜ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਵੀ ਆਗਾਹ ਕੀਤਾ ਹੈ ਕਿ ਇਸ ਦਾ ਨੋਟਿਸ ਲਿਆ ਜਾਵੇ ਇਸ ਤੇ ਦੇਖਿਆ ਜਾਵੇ ਫੇਕ ਆਈਡਿਸ ਆ ਕਿ ਰੈਕਚੁਅਲ ਆਈਡਿਸ ਆ ਇਹਨੂੰ ਕਰੈਕਟ ਕੀਤਾ ਜਾਵੇ ਤੇ ਦੂਸਰਾ ਅਸੀਂ ਐਸ ਡੀ ਪੀ ਸੀ ਨੂੰ ਵੀ ਅਪੀਲ ਕੀਤੀ ਸੀ ਤੁਸੀਂ ਸੁੱਤੇ ਪਏ ਹੋ ਜਾਗੋ ਥੋੜਾ ਵੀ ਆਈਟੀ ਸੈਲ ਬਹੁਤ ਵੱਡਾ ਹੈ ਐਸੀਆਂ ਸਿਰਜਨਾਮਾ ਹੋ ਰਹੀਆਂ ਨੇ ਇਸ ਦੇ ਉੱਪਰ ਨੋਟਿਸ ਐਜੀਪੀਸੀ ਨੂੰ ਲੈਣਾ ਚਾਹੀਦਾ ਤੇ ਕੱਲ ਨੂੰ ਅਸੀਂ ਇਸ ਦੀ ਕੰਪਲੀਟ ਜਿਹੜੀ SCP ਲੁਧਿਆਣਾ ਨੂੰ ਵੀ ਦਵਾਂਗੇ ਜਾ ਕੇ ਮੰਗ ਪੱਤਰ ਦਾ ਦੇਖ ਕੇ ਆਵਾਂਗੇ ਇਹਨਾਂ ਲੋਕਾਂ ਦੇ ਉੱਪਰ ਅਗਰ ਇਹ ਫੇਕ ਆ ਜਾਂ ਕੀ ਹੈ ਇਸ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪੰਜਾਬ ਪੁਲਿਸ ਕੋਲ ਧੰਨਵਾਦ